ਕਾਹ ਨੂੰ ਸੁਝਬ ਦਿੱਤਾ ਜਾਂਦਾ ਹੈ ਕਿ ਜਦੋਂ ਵੀ ਘਰ ਤੋਂ ਬਾਹਰ ਨਿਕਲਣਾ ਹੈ ਤਾਂ ਮਾਸਕ ਬੰਨ ਕੇ ਹੀ ਨਿਕਲਿਆ ਜਾਵੇ ਸੈਨੇਟਾਈਜ਼ਰ ਦੀ ਵਰਤੋਂ ਕੀਤੀ ਜਾਵੇ ਵਾਰ-ਵਾਰ ਹੱਥ ਧੋਤੇ ਜਾਣ ਜੇ ਬਾਹਰ ਵੀ ਆਪਣੀ ਸਿਹਤ ਵਾਸਤੇ ਤੇ ਸਫਾਰ ਵਾਸਤੇ ਨਾਲ ਕੁਝ ਫੜ ਕੇ ਹੈ ਕਿ ਘਰੇ ਕੀ ਕਰਦੇ ਸੀ ਲਾਣਾ ਹਣ ਐਸਐਚਓ ਵੱਲੋਂ ਵੀ ਕਿਹਾ ਜਾ ਰਿਹਾ ਕਿ ਅੱਜ ਤੁਹਾਨੂੰ ਅਵੇਅਰਨੈਸ ਕੀਤਾ ਜਾ ਰਿਹਾ ਜੇਕਰ ਲੋਕ ਮਾਸਕ ਨਹੀਂ ਲਾਉਣਗੇ ਤਾਂ ਉਹਨਾਂ ਤੇ ਜਿਹੜਾ ਹੈਗਾ ਸਖਤ ਕਾਰਵਾਈ ਕੀਤੀ ਜਾਵੇਗੀ ਹਉ ਨੋ ਸਖਤ ਕੀਤਾ ਜਾਂਦਾ ਹੈ ਕਿ ਜਦੋਂ ਵੀ ਘਰ ਤੋਂ ਬਾਹਰ ਨਿਕਲਣਾ ਹੈ ਤਾਂ ਮਾ스크 ਪਹਿਨ ਕੇ ਹੀ ਨਿਕਲਿਆ ਜਾਵੇ ਸੈਨਟ ਆਟੋ ਹਾਜ਼ਰ ਦੀ ਵਰਤੋਂ ਕੀਤੀ ਜਾਵੇ ਵਾਰ-ਵਾਰ ਹਾਸ ਥੋਤੇ ਜਾਣ। ਇਹ 10 ਰੁਪਏ ਆਪਣੀ ਸਿਹਤ ਵਾਸਤੇ ਤੇ ਸਵਾਰ ਵਾਸਤੇ ਲਾ ਲੈ ਤੇ ਤੁਹਾਡੀ ਕਰਨ। ਹੈ ਕਿ ਘਰੇ ਕੀ ਕਰਦੇ ਤੁਸੀਂ ਨਾ ਨਾ ਹਣ। ਸੋ ਇੱਕ ਬੱਚਾ ਵੀ ਆ ਰਿਹਾ ਉਹਦੇ ਮਾਸਕ ਪਾਏ ਹੋਇਆ ਅਸੀਂ ਉਹਦੇ ਨਾਲ ਗੱਲਬਾਤ ਕਰਦੇ ਹਾਂ ਬੱਚੇ ਨਾਲ ਕੀ ਉਹਨੇ ਮਾਸਕ ਹੋਣੇ ਪਾਇਆ ਹੈ ਜਾਂ ਕੀ ਕਹਿਣਾ ਚਾਹੁੰਦਾ ਬੇਟਾ ਤੁਸੀਂ ਮਾਸਕ ਪਾਇਆ ਹੈ। ਕਹਿੰਦਾ ਪਾਇਆ ਮਾਸਕ ਜੀ ਮਾਸਕ ਤਾਂ ਜਦੋਂ ਕਰੋਨਾ ਸ਼ੁਰੂ ਹੋਇਆ ਤੇ ਮੈਂ ਉਦੋਂ ਦਾ ਹੀ ਪਾਣਾ ਸ਼ੁਰੂ ਕੀਤਾ ਤੇ ਮਤਲਬ ਜਿਹੜੀ ਸੇਫਟੀ ਆ ਉਹ ਸੇਫਟੀ ਜ਼ਰੂਰ ਰੱਖਣੀ ਚਾਹੀਦੀ ਆ ਜਿਹੜੇ ਲੋਕ ਨਹੀਂ ਮਾਸਕ ਪਾਉਂਦੇ ਪੁਲਿਸ ਉਹਨਾਂ ਨੂੰ ਦੱਸਣੇ ਤੋਂ ਬਿਨਾਂ ਹੀ ਉਹ ਮਾਸਕ ਜਿਹੜੇ ਨਹੀਂ ਸਮਾਂ ਇਹ ਤਾਂ ਹੁਣ ਪੁਲਿਸ ਥੋੜੀ ਜਿਹੀ ਸਤਾਈ ਸ਼ੁਰੂ ਕਰਨੀ ਵਰਤਦੇ ਨੇ ਠੀਕ ਹੈ ਮਾਸਕ ਪਾਉਣਾ ਜ਼ਰੂਰੀ ਆ ਸੇਫਟੀ ਰੱਖਣੀ ਜ਼ਰੂਰੀ ਆ ਤੇ 10 10 ਸਕਿੰਟ ਬਾਅਦ ਆਜਾ ਸੈਨੇਟਾਈਜਰ ਕਰਨਾ ਜ਼ਰੂਰ ਚਾਹੀਦਾ ਤੇ ਮਤਲਬ ਸੇਫਟੀ ਰੱਖੋ ਤਾਂ ਕਰੋਨਾ ਤੋਂ ਬਚੋ ਵੀ ਤੁਸੀਂ ਹੁਣੇ ਕਹਿ ਰਹੇ ਸੀਗੇ ਪੁਲਿਸ ਦੱਸਦੀ ਲੋਕ ਫਿਰ ਪਾਉਂਦੇ ਆ ਕੀ ਕਹਿ ਰਹੇ ਦੁਆਰਾ ਦੱਸਿਓ ਮੈਂ ਤਾਂ ਪੁਲਿਸ ਜਿਵੇਂ ਪੁਲਿਸ ਕਹਿੰਦੀ ਹੈ ਕਿ ਬਈ ਮਾਸਕ ਪਾਣਾ ਜ਼ਰੂਰੀ ਹੈ ਤੇ ਜੇ ਲੋਕੀ ਕੰਮ ਹੀ ਨਹੀਂ ਸਮਝਦੇ ਤਾਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਸਖਾਈ ਮਤਲਬ ਵਰਤਣੀ ਚਾਹੀਦੀ ਹੈ ਤੁਹਾਨੂੰ ਇੰਨੀਆਂ ਗੱਲਾਂ ਦਾ ਕਿਵੇਂ ਪਤਾ ਇਹ ਮੇਰਾ ਮਤਲਬ ਮੈਨੂੰ ਸ਼ੌਂਕ ਹੈ ਮੁਕਿਤ ਕੋਲ ਸ਼ੌਕ ਵੀ ਹੈ ਆਪ ਦਾ ਐਕਸਪੀਰੀਅੰਸ ਹੈ ਮੋਗੇ ਕਹਿੰਦਾ ਮਤਲਬ ਇਹ ਧਿਆਨ ਰੱਖਣ ਦਾ ਵੀ ਮੈਂ ਵੀ ਆਪ ਦੇ ਆਪ ਚ ਧਿਆਨ ਰੱਖਿਆ ਇਸ ਚੀਜ਼ ਦੀ ਬਿਮਾਰੀ ਲੈ ਕੇ ਕੋਈ ਨਾ ਮੇਰਾ ਤੇ ਚੈਲੰਜ ਵੀ ਹੈ ਸਭ ਕੁਝ ਹੈ ਹਾਂ ਕਿਹੜੀ ਕਲਾਸ ਪੜ੍ਹਦੇ ਹੋ ਬੇਟਾ ਮੈਂ 9 ਜਿਹੜਾ ਸਕੂਲ ਦੇ ਵਿੱਚ ਡੀਏਵੀ ਸਕੂਲ ਪਬਲਿਕ ਸਕੂਲ ਡੀਏਪਬਲਿਕ ਸਕੂਲ ਥੈਂਕ ਯੂ ਸੋ ਇਹ ਬੱਚੇ ਦਾ ਵੀ ਮੈਸੇਜ ਹੈ ਕਿ ਜੇਕਰ ਪੁਲਿਸ ਸਖਤਾਈ ਕਰਦੀ ਹੈ ਤੇ ਫਿਰ ਵੀ ਲੋਕ ਨਹੀਂ ਸਮਝਦੇ ਕਿਤਨਾ ਕਿਤੇ ਇਸ ਬੱਚੇ ਦਾ ਮੈਸੇਜ ਆਮ ਲੋਕਾਂ ਨੂੰ ਜਿਹੜਾ ਹੈਗਾ ਸਮਝਣਾ ਚਾਹੀਦਾ ਹੈ ਇੱਕ ਬੱਚਾ ਜਿਹੜਾ ਹੈਗਾ ਉਹ ਵੱਡਿਆਂ ਨੂੰ ਸਮਝਾ ਰਿਹਾ ਉਹ ਕਿਦਾਂ ਕਿਤੇ ਵੱਡਿਆਂ ਨੂੰ ਇਸ ਗੱਲ ਨੂੰ ਲੈ ਕੇ ਸਮਝਣਾ ਬਹੁਤ ਜ਼ਰੂਰੀ ਹੈ ਉਹਨਾਂ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਸਾਰੇ ਮੁਲਕਾਂ ਨੇ ਆਪਣੇ ਗੋਡੇ ਟੇਕ ਦਿੱਤੇ ਸੀ ਸੋ ਕੋਟਕਪੂਰਾ ਸ਼ਹਿਰ ਦੇ ਵਿੱਚ ਡੀਐਸਪੀ ਸਰਦਾਰ ਬਲਕਾਰ ਸਿੰਘ ਲੋਕਾਂ ਨੂੰ ਅਵੇਅਰ ਕਰ ਰਹੇ ਆ ਮਾਸਕ ਲਾਉਣ ਵਾਸਤੇ ਅਸੀਂ ਗੱਲਬਾਤ ਕਰਦੇ ਆ ਜੀ ਸਾਹਿਬ ਅੱਜ ਕਿਸ ਦਾ ਅੱਜ ਅਸੀਂ ਕਰੋਨਾ ਮਹਾਮਾਰੀ ਨੂੰ ਲੈ ਕੇ ਆਮ ਲੋਕਾਂ ਨੂੰ ਅਵੇਅਰ ਕਰਨ ਦੀ ਖਾਤਰ ਬਾਜ਼ਾਰ ਦੇ ਵਿੱਚ ਸਮੇਤ ਫੋਰਸ ਨਿਕਲੇ ਆ ਜੀ ਔਰ ਆਪ ਦੇ ਮਾਧਿਅਮ ਰਹੀਂ ਵੀ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਆ ਵੀ ਕਿਰਪਾ ਕਰਕੇ ਮਾਸਕ ਲਾ ਕੇ ਰੱਖਣ ਹੱਥਾਂ ਨੂੰ ਸੈਨੀਟਾਈਜ਼ ਕਰਦੇ ਰਹਿਣ ਪਲੱਸ ਸੋਸ਼ਲ ਡਿਸਟੈਂਸ ਦਾ ਖਿਆਲ ਰੱਖਣ ਤੇ ਆਪਣੇ ਤੇ ਆਪਣੇ ਪਰਿਵਾਰਾਂ ਨੂੰ ਆਪਣੇ ਬੱਚਿਆਂ ਨੂੰ ਬਚਾ ਕੇ ਪਹਿਲਾਂ ਵੀ ਮਹਾਮਾਰੀ ਜਿਹੜੀ ਕਾਫੀ ਚੱਲੀ ਸੀ ਥੋੜਾ ਜਿਆਦਾ ਰਿਲੈਕਸ ਮਿਲ ਗਿਆ ਸੀ ਉਸ ਤੋਂ ਹੁਣ ਕੀ ਲੱਗਦਾ ਕਿ ਇਹਦੇ ਵਿੱਚ ਕੁਝ ਜ਼ਿਆਦਾ ਮਰੀਜ਼ ਨਿਕਲ ਰਹੇ ਆ ਜੋ ਅੱਜ ਪੁਲਿਸ ਵੱਲੋਂ ਵੀ ਜਿਹੜਾ ਕਿ ਮੈਸੇਜ ਦਿੱਤਾ ਹੈ ਸਾਰੇ ਨੂੰ ਬਿਲਕੁਲ ਹੁਣ ਜਿਹੜੀ ਹੈ ਸੈਂਪਲਿੰਗ ਘਟ ਹੋ ਰਹੀ ਔਰ ਮਰੀਜ਼ ਜ਼ਿਆਦਾ ਆ ਰਹੇ ਆ ਇਸੇ ਕਰਕੇ ਲੋਕਾਂ ਨੂੰ ਆਪਣੇ ਸਮਾਜ ਨੂੰ ਬਚਾਉਣ ਦੀ ਖਾਤਰ ਅਸੀਂ ਇਹ ਲੋਕਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਕਿਰਪਾ ਕਰਕੇ ਬਿਨਾਂ ਮਾਸਕ ਤੋਂ ਘਰ ਤੋਂ ਬਾਹਰ ਨਾ ਨਿਕਲਿਆ ਜਾਵੇ जिन्ने ਲੋਕਾਂ ਨੂੰ ਤੁਸੀਂ ਸਮਝਾ ਰਹੇ ਹੋ ਉਹ ਤੁਹਾਨੂੰ ਐਗਰੀ ਕਰ ਰਹੇ ਆ ਤੁਹਾਡੀ ਗੱਲਬਾਤ ਸਾਰੀਆਂ ਬਿਲਕੁਲ ਜੀ ਕਰੀਬ ਕਰੀਬ ਸਾਰੇ ਲੋਕ ਐਗਰੀ ਨੇ ਜਿਨ੍ਹਾਂ ਨੂੰ ਲੋੜ ਹੈ ਅਸੀਂ ਆਪਣੇ ਤੌਰ ਤੇ 마स्क ਵੀ ਵੰਡ ਰਹੇ ਹਾਂ ਉਹਨਾਂ ਨੂੰ ਫ੍ਰੀ ਕਿ ਉਹ ਲੋਕ 마स्क ਲੈਣ ਔਰ ਪਹਿਨਣ ਸਾਰੇ ਜਣੇ ਥੈਂਕ ਯੂ ਸਰ ਥੈਂਕ ਯੂ ਸੋ ਇਹ ਸਾਨੂੰ ਡੀਐਸਪੀ ਬਲਕਾਰ ਸਿੰਘ ਜਿਨ੍ਹਾਂ ਨੇ ਦੱਸਿਆ ਕਿ ਲੋਕ ਸਾਨੂੰ ਜਿਹੜੇ ਹੈਗੇ ਆ ਪੂਰਾ ਐਗਰੀ ਕਰ ਰਿਹਾ ਸਾਡੇ ਨਾਲ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਸੋ ਇਹਦੇ ਵਿੱਚ ਠਾਣਾ ਸਿਟੀ ਦੇ ਐਸ ਐਚਓ ਡੀਐਸਪੀ ਬਲਕਾਰ ਸਿੰਘ ਹੋਰ ਵੀ ਪੁਲਿਸ ਪਾਰਟੀ ਜਿਹੜੀ ਹੈਗੀ ਆ ਸਾਰੇ ਲੋਕਾਂ ਨੂੰ ਸਮਝਾ ਰਹੀ ਆ ਕਿ ਤੁਸੀਂ ਮਾਸਕ ਤੋਂ ਬਿਨਾ ਨਾ ਚਲੋ ਸੋ ਇਸ ਚੈਨਲ ਦੇ ਰਾਹੀਂ ਪ੍ਰਾਈਮੋ ਦੇ ਰਾਹੀਂ ਸਾਰਿਆਂ ਨੂੰ ਦੁਆਰਾ ਮੈਸੇਜ ਦਿੱਤਾ ਜਾਂਦਾ ਕਿ ਬਗੈਰ ਮਾਸਕ ਤੋਂ ਤੁਸੀਂ ਨਾ ਰਹੋ ਔਰ ਮਾਸਕ ਜੂਰ ਲਗਾ ਕੇ ਰੱਖੋ ਸੋ ਦੇਖਣਾ ਹੋਵੇਗਾ ਕਿ ਜਿਹੜੇ ਲੋਕ ਜਿਹੜੇ ਹੈਗੇ ਇਸ ਗੱਲ ਨੂੰ ਲੈ ਕੇ ਕਿੰਨਾ ਕੁ ਧਿਆਨ ਲਿੰਦੇ ਆ ਪਰ ਫਿਲਹਾਲ ਪੁਲਿਸ ਵੱਲੋਂ ਜਿਹੜਾ ਹੈਗਾ ਬਾਰ-ਬਾਰ ਲੋਕਾਂ ਨੂੰ ਸਮਝਾਇਆ ਜਾ ਰਿਹਾ ਸੋ ਦੇਖਣਾ ਹੋਵੇਗਾ ਕਿ ਆਮ ਲੋਕ ਜਿਹੜੇ ਹੈਗੇ ਆ ਇਸ ਮੈਸੇਜ ਨੂੰ ਕਿਸ ਤਰ੍ਹਾਂ ਦੇਖਦੇ ਆ ਮੈਂ ਸੁਨੀ ਜਨਨ ਪ੍ਰਾਈਮੋ ਦੇ ਕੋੜੂਪੁਰਾ